ਨਮਸਕਾਰ, DD Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸਵਿਤਾ ਤੇ DD Punjabi ਲੈ ਕੇ ਹਾਜ਼ਰ ਹੈ ਜੀ ਪ੍ਰੋਗਰਾਮ ਹੈਲੋ ਡਾਕਟਰ। ਦੋਸਤੋ, ਅੱਜ ਦੇ ਹੈਲੋ ਡਾਕਟਰ ਦੀ ਕੜੀ ਦੇ ਵਿੱਚ ਅਸੀਂ ਇੱਕ ਐਸੇ ਬਿਮਾਰੀ, ਇੱਕ ਐਸੇ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ ਜਿਸ ਦੇ ਬਾਰੇ ਲੋਕ ਗੱਲ ਕਰਨ ਲੱਗਿਆ ਵੀ ਡਰਦੇ ਨੇ। ਮੈਂ ਗੱਲ ਕਰ ਰਹੀ ਹਾਂ ਕੈਂਸਰ ਦੀ। ਕੈਂਸਰ ਦਾ ਨਾਮ ਜ਼ੁਬਾਨ ਤੇ ਆਂਦਿਆਂ ਹੀ ਜ਼ਿਹਨ ਦੇ ਵਿੱਚ ਕਿਤੇ ਨਾ ਕਿਤੇ ਖੌਫ ਆਣਾ ਸ਼ੁਰੂ ਹੋ ਜਾਂਦਾ ਹੈ, ਪਰ ਅੱਜ ਦੇ ਸਮੇਂ ਦੇ ਵਿੱਚ ਸਮੇਂ ਕਾਫੀ ਬਦਲ ਗਿਆ ਹੈ। ਜੇਕਰ ਅਸੀਂ ਮੈਡੀਕਲ ਸਾਇੰਸ ਦੀ ਗੱਲ ਕਰੀਏ, ਬਹੁਤ ਸਾਰੀਆਂ ਐਸੀ ਟੈਕਨੋਲੋਜੀਜ਼, ਬਹੁਤ ਸਾਰੀਆਂ ਐਸੀ ਥੈਰੇਪੀਜ਼ ਜਿਸ ਦੇ ਵਿੱਚ ਇਮਿਊਨੋ ਥੈਰੇਪੀ ਔਰ ਹੋਰ ਵੀ ਬਹੁਤ ਸਾਰੀਆਂ ਐਸੀਆਂ ਥੈਰੇਪੀਜ਼ ਅਵੇਲੇਬਲ ਨੇ ਜਿਸ ਦੇ ਨਾਲ ਇਸ ਦਾ ਟਰੀਟਮੈਂਟ ਬਹੁਤ ਅੱਛੇ ਤਰੀਕੇ ਦੇ ਨਾਲ ਕੀਤਾ ਜਾ ਸਕਦਾ ਹੈ ਔਰ ਨਾਲ ਦੇ ਨਾਲ ਇਸ ਤੋਂ ਆਪਾਂ ਬਚਾਅ ਵੀ ਕਰ ਸਕਦੇ ਹਾਂ। ਸਾਨੂੰ ਡਰਨ ਦੀ ਲੋੜ ਨਹੀਂ ਹੈ, ਬਸ ਜ਼ਰੂਰਤ ਹੈ ਕਿ ਸਹੀ ਸਮੇਂ ਤੇ ਕੈਂਸਰ ਜਿਹੜਾ ਹੈ ਉਸ ਨੂੰ ਡਾਇਗਨੋਸ ਕੀਤਾ ਜਾਵੇ ਔਰ ਇਸ ਬਾਰੇ ਅਵੇਅਰਨੈਸ ਜਿਹੜੀ ਹੈ ਉਹ ਹੋਣੀ ਬਹੁਤ ਜ਼ਰੂਰੀ ਹੈ ਕਿ ਕੈਂਸਰ ਹੈ ਕੀ, ਇਸ ਦੇ ਸਿੰਪਟਮਸ ਜਿਹੜੇ ਨੇ ਹੌਲੀ-ਹੌਲੀ ਕਿਸ ਤਰ੍ਹਾਂ ਆਉਣੇ ਸ਼ੁਰੂ ਹੁੰਦੇ ਨੇ ਔਰ ਸਾਡੇ ਦੁਆਰਾ ਐਸੀ ਕਿਹੜੀਆਂ ਛੋਟੀਆਂ-ਛੋਟੀਆਂ ਗਲਤੀਆਂ ਹੋ ਰਹੀਆਂ ਨੇ ਜਿਨ੍ਹਾਂ ਨੂੰ ਸਾਨੂੰ ਅਵੋਇਡ ਕਰਨ ਦੀ ਜ਼ਰੂਰਤ ਹੈ। ਸੋ ਇਸੀ ਵਿਸ਼ੇ ਤੇ ਅਸੀਂ ਗੱਲਬਾਤ ਕਰਾਂਗੇ ਔਰ ਮੈਂ ਦੱਸ ਦਿਆਂ ਜੀ ਕਿ ਸਾਡਾ ਫੋਨ ਇਨ ਪ੍ਰੋਗਰਾਮ ਵੀ ਹੈ, ਯਾਨੀ ਕਿ ਤੁਸੀਂ ਵੀ ਸ਼ਿਰਕਤ ਕਰ ਸਕਦੇ ਹੋ, ਆਪਣਾ ਸਵਾਲ ਸਾਡੇ ਅੱਜ ਦੇ ਮਾਹਿਰ ਮਹਿਮਾਨ ਤੋਂ ਪੁੱਛ ਸਕਦੇ ਹੋ ਔਰ ਸਾਡੇ ਨੰਬਰ ਸਾਡੇ ਤੱਕ ਤੁਸੀਂ ਕਿਸ ਤਰ੍ਹਾਂ ਪਹੁੰਚ ਸਕਦੇ ਹੋ, ਤੁਹਾਡੇ ਟੀਵੀ ਸਕਰੀਨਸ ਤੇ ਫਲੈਸ਼ ਹੋ ਰਹੇ ਹੋਣਗੇ। ਸੋ ਆਗਾਜ਼ ਕਰਦੇ ਹਾਂ ਅੱਜ ਦੇ ਇਸ ਇੰਟਰਵਿਊ ਸੈਸ਼ਨ ਦਾ ਔਰ ਸਵਾਗਤ ਕਰ ਲੈਂਦੇ ਹਾਂ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਅੱਜ ਦੇ ਸਾਡੇ ਖਾਸ ਮਹਿਮਾਨ ਦਾ। ਸਾਡੇ ਨਾਲ ਅੱਜ ਮੌਜੂਦ ਨੇ ਓਨਕੋਲੋਜਿਸਟ, ਕੈਂਸਰ ਸਪੈਸ਼ਲਿਸਟ, ਲੁਧਿਆਣਾ ਤੋਂ ਡਾਕਟਰ ਨਵਦੀਪ ਸਿੰਘ। ਡਾਕਟਰ ਸਾਹਿਬ, ਬਹੁਤ-ਬਹੁਤ ਸਵਾਗਤ ਹੈ।
Thank you, welcome.
ਜੀ। ਸੋ ਡਾਕਟਰ ਸਾਹਿਬ, ਜਿੱਦਾਂ ਮੈਂ ਕਿਹਾ ਕਿ ਕੈਂਸਰ ਦਾ ਨਾਮ ਜ਼ੁਬਾਨ ਤੇ ਆਉਂਦਿਆਂ ਹੀ ਇੱਕ ਤਰ੍ਹਾਂ ਦਾ ਖੌਫ, ਡਰ ਜਿਹਾ ਆ ਜਾਂਦਾ ਹੈ, ਹੈ ਨਾ? ਸੋ ਅਗਰ ਇੱਕ ਨਾਰਮਲ ਇਨਸਾਨ ਨੇ ਸਮਝਣਾ ਹੋਵੇ ਕਿ ਕੈਂਸਰ ਕੀ ਹੈ, ਕਿਸ ਤਰ੍ਹਾਂ ਸਮਝ ਸਕਦਾ ਹੈ?
ਦੇਖੋ, ਕੈਂਸਰ ਇੱਕ ਬਿਮਾਰੀ ਹੈ, ਜਿਸ ਤਰ੍ਹਾਂ ਸ਼ੂਗਰ ਇੱਕ ਬਿਮਾਰੀ ਹੈ, ਬਲੱਡ ਪ੍ਰੈਸ਼ਰ ਇੱਕ ਬਿਮਾਰੀ ਹੈ, ਮਾਈਗ੍ਰੇਨ ਇੱਕ ਬਿਮਾਰੀ ਹੈ, ਇਸੇ ਤਰ੍ਹਾਂ ਕੈਂਸਰ ਵੀ ਇੱਕ ਬਿਮਾਰੀ ਹੈ ਜੋ ਕਿ ਸਾਡੇ ਅੰਗਾਂ ਤੇ ਪੈਂਦੀ ਹੈ।
ਜੀ। ਸੋ ਜੇ ਆਪਾਂ ਜਿੱਦਾਂ ਟਾਈਪਸ ਦੀ ਆਪਾਂ ਗੱਲ ਕਰੀਏ, ਬਹੁਤ ਸਾਰੀਆਂ ਇਸ ਦੀਆਂ ਕਿਸਮਾਂ ਨੇ, ਪਰ ਡਾਕਟਰ ਸਾਹਿਬ, ਬੀਇੰਗ ਅ ਡਾਕਟਰ, ਤੁਸੀਂ ਮੇਜਰਲੀ ਕਿਹੜੇ ਕਿਸਮ ਦੇ ਪੇਸ਼ੈਂਟ ਜਿਹੜੇ ਨੇ ਕੈਂਸਰ ਦੇ ਅੱਜ ਦੇ ਟਾਈਮ ਤੇ ਜ਼ਿਆਦਾ ਦੇਖ ਰਹੇ ਹੋ?
ਦੇਖੋ, ਲੇਡੀਜ਼ 'ਚ ਬ੍ਰੈਸਟ ਕੈਂਸਰ ਤੇ ਲੇਡੀਜ਼ ਦੇ ਫੀਮੇਲ ਆਰਗਨਸ ਦੇ ਕੈਂਸਰ, ਯੂਟਰਸ ਦਾ ਕੈਂਸਰ, ਬੱਚੇਦਾਨੀ ਦਾ ਕੈਂਸਰ, ਅੰਡੇਦਾਨੀ ਦਾ ਕੈਂਸਰ, ਸਰਵਾਈਕਲ ਕੈਂਸਰ, ਓਵਰੀ cancer, ਇਹ ਜ਼ਿਆਦਾ ਪਾਏ ਜਾਂਦੇ ਆ।
ਇਹ ਜ਼ਿਆਦਾ ਪਾਏ ਜਾਂਦੇ ਨੇ।
ਜੇ ਅਸੀਂ ਮਰਦਾਂ ਦੀ ਗੱਲ ਕਰੀਏ ਤੇ ਉਹਨਾਂ 'ਚ prostate cancer, lung cancer, food pipe ਦਾ ਕੈਂਸਰ, ਪੇਟ ਦਾ ਕੈਂਸਰ, ਇਹ ਜ਼ਿਆਦਾ ਇਨਸੀਡੈਂਸ ਇਹਨਾਂ ਦਾ ਹੈਗਾ।
ਜੀ, ਤੇ ਡਾਕਟਰ ਸਾਹਿਬ, ਜੇ ਅੰਕੜਿਆਂ ਦੀ ਗੱਲ ਕਰੀਏ, ਹੈ ਨਾ, ਆਪਾਂ ਨਿਊਜ਼ ਵੀ ਦੇਖਦੇ ਹਾਂ ਤੇ ਕਿਤੇ ਨਾ ਕਿਤੇ ਜਿਹੜੇ ਇਹਦੇ ਰੇਟਸ ਨੇ, ਕੈਂਸਰ ਰੇਟਸ ਨੇ, ਉਹ ਦਿਨ ਪ੍ਰਤੀ ਦਿਨ ਵੱਧਦੇ ਜਾ ਰਹੇ ਨੇ। ਤੁਹਾਨੂੰ ਲੱਗਦਾ ਹੈ, ਕੀ ਲੱਗਦਾ ਹੈ ਕਿ ਇਹਦਾ ਕੀ ਕਾਰਨ ਹੈ ਔਰ ਕਿਹੜੇ ਐਸੇ ਸਪੈਸੀਫਿਕ ਕੈਟਾਗਰੀ ਦੇ ਲੋਕ ਨੇ ਜਿਨ੍ਹਾਂ ਨੂੰ ਥੋੜਾ ਰਿਸਕ ਫੈਕਟਰ ਜ਼ਿਆਦਾ ਹੈ ਨਾਰਮਲ ਲੋਕਾਂ ਤੋਂ?
ਦੇਖੋ, ਮੈਨੂੰ ਇਹ ਲੱਗਦਾ ਕਿ ਮੋਟਾਪਾ, ਓਬੈਸਿਟੀ ਇੱਕ ਰਫਤਾਰ ਨਾਲ ਫੜ ਕੇ ਬੈਠੀ ਹੈ। ਕੈਂਸਰ ਸਕਰੀਨਿੰਗ ਪ੍ਰੋਗਰਾਮ ਹੋਣ ਦੇ ਬਾਵਜੂਦ ਵੀ ਕੈਂਸਰ ਵਧੀ ਜਾ ਰਿਹਾ ਜਸਟ because ਕਿ ਮੋਟਾਪਾ, ਬੈਡ ਈਟਿੰਗ ਹੈਬਿਟਸ ਬਹੁਤ ਜ਼ਿਆਦੀਆਂ ਨੇ। ਆਹ ਇੱਕ ਮੇਜਰ ਰਾਈਜ਼ ਹੈ ਕਿ ਮੇਜਰ ਕਾਰਨ ਹੈ ਕਿ ਕੈਂਸਰ ਕਿਉਂ ਵਧ ਰਿਹਾ।
ਜੀ ਡਾਕਟਰ ਸਾਹਿਬ, ਤੁਸੀਂ ਬ੍ਰੈਸਟ ਕੈਂਸਰ ਦੀ ਗੱਲ ਕੀਤੀ ਜੋ ਕਾਫੀ ਕੇਸਿਸ ਦੇਖਣ ਨੂੰ ਮਿਲਦੇ ਵੀ ਨੇ। ਸੋ ਬ੍ਰੈਸਟ ਕੈਂਸਰ ਦੇ ਡਿਵੈਲਪ ਹੋਣ ਦਾ ਕਾਰਨ ਕੀ ਰਹਿੰਦਾ ਹੈ ਮੇਜਰਲੀ?
ਦੇਖੋ, ਬ੍ਰੈਸਟ ਕੈਂਸਰ ਉਹ ਲੇਡੀਜ਼ ਨੂੰ ਹੋਏਗਾ ਜਿਹੜੀ ਲੇਡੀ ਅਗਰ ਸ਼ਾਦੀ ਕਰਾ ਲੈਂਦੀ ਹੈ ਤੇ ਬੱਚੇ ਨਹੀਂ ਕਰਦੀ। ਅਗਰ ਬੱਚੇ ਕਰ ਲੈਂਦੀ ਹੈ ਤੇ ਉਹਨੂੰ ਦੁੱਧ ਨਹੀਂ ਪਿਲਾਉਂਦੀ ਔਰ ਡਾਈਵੋਰਸ ਹੋ ਜਾਂਦਾ ਹੈ ਕਿ ਉਹਨਾਂ ਦੇ ਫੈਮਿਲੀ ਪੂਰੀ ਨਹੀਂ ਹੁੰਦੀ, ਸਟ੍ਰੈਸ ਲੈਵਲ ਬਹੁਤ ਜ਼ਿਆਦਾ ਹੁੰਦਾ ਹੈ। ਇਹ ਇੱਕ ਮੇਜਰ ਕਾਰਨ ਹੈ। ਸੈਕੰਡ, ਓਬੈਸਿਟੀ। ਫਿਰ ਮੈਂ ਬਾਰ-ਬਾਰ ਕਹਿ ਰਿਹਾ, ਮੋਟਾਪਾ। ਮੋਟਾਪਾ 11 ਕੈਂਸਰਾਂ ਦਾ ਘਰ ਹੈ। ਥਰਡ, ਕਿਸੇ ਫੈਮਿਲੀ 'ਚ ਅਗਰ ਬ੍ਰੈਸਟ ਕੈਂਸਰ ਜਨਰੇਸ਼ਨਸ ਤੋਂ ਚੱਲਦਾ ਹੈ, ਪੀੜ੍ਹੀ ਬਰ ਪੀੜ੍ਹੀ ਚੱਲ ਰਿਹਾ, ਤਾਂ ਉਹ ਫੈਮਿਲੀ ਟੈਗ ਹੋਣੀ ਚਾਹੀਦੀ ਹੈ, ਉਹ ਹਾਈ ਰਿਸਕ ਫੈਮਿਲੀ ਬਣ ਜਾਂਦੀ ਬ੍ਰੈਸਟ ਕੈਂਸਰ ਵਾਸਤੇ।
That means genetically ਇਹਦਾ ਕਾਫੀ ਇਫੈਕਟ ਪੈਂਦਾ ਹੈ।
ਬਿਲਕੁਲ, ਬਿਲਕੁਲ ਪੈਂਦਾ।
ਜੀ, ਤੇ ਦੂਸਰੀ ਤੁਸੀਂ ਸਰਵਿਕਲ ਕੈਂਸਰ ਦੀ ਗੱਲ ਕੀਤੀ ਡਾਕਟਰ ਸਾਹਿਬ, ਉਹ ਕੀ ਹੈ?
ਸਰਵਾਈਕਲ ਕੈਂਸਰ ਆ ਹੁਣ ਜਿਹੜਾ ਕੋਵਿਡ ਗਿਆ ਹੈ, 2019 2020 ਚ ਕੋਵਿਡ ਦਾ ਸਮਾਂ ਸੀਗਾ ਔਰ ਕੋਵਿਡ ਇੱਕ ਵਾਇਰਸ ਹੈ। ਸਰਵਾਈਕਲ ਕੈਂਸਰ ਵੀ ਇੱਕ ਵਾਇਰਸ ਦੇ ਕਾਰਨ ਹੁੰਦਾ ਹੈ। ਹਿਊਮਨ ਪੈਪਿਲੋਮਾ ਵਾਇਰਸ 16 ਤੇ ਹਿਊਮਨ ਪੈਪਿਲੋਮਾ ਵਾਇਰਸ 18, ਇਹ ਦੋ ਵਾਇਰਸ ਨੇ ਜਿਹੜਾ ਸਰਵਾਈਕਲ ਕੈਂਸਰ ਕਰਦੇ ਆ ਮੈਜੋਰਿਟੀ ਕੇਸਿਸ, 90% ਕੇਸਿਸ।
ਡਾਕਟਰ ਸਾਹਿਬ, ਇੱਕ ਬਹੁਤ ਮਹੱਤਵਪੂਰਨ ਸਵਾਲ। ਤੁਸੀਂ ਕਿਹਾ ਕਿ ਜਿਹੜਾ ਸਰਵਿਕਲ ਕੈਂਸਰ ਹੈ, ਇੱਕ ਤਰ੍ਹਾਂ ਦਾ ਵਾਇਰਸ ਹੈ ਜਿਹੜਾ ਬਾਡੀ 'ਚ ਫੈਲ ਜਾਂਦਾ ਹੈ, ਹੈ ਨਾ? ਸੋ ਕਿਤੇ ਨਾ ਕਿਤੇ ਵੈਕਸੀਨਸ ਦਾ ਸਰਵਿਕਲ ਕੈਂਸਰ ਦੇ ਵਿੱਚ ਕੀ ਰੋਲ ਰਹਿੰਦਾ? Because adults vaccine ਵੀ ਬਹੁਤ ਸਾਰੀਆਂ ਨੇ ਔਰ ਲੋਕ ਬਹੁਤ ਸਾਰੇ ਉਹ ਤੋਂ ਜਾਗਰੂਕ ਨਹੀਂ ਹੈ। ਸੋ ਮੈਂ ਪੁੱਛਣਾ ਚਾਹੂੰਗੀ, ਬੀਇੰਗ ਅ ਡਾਕਟਰ, ਤੁਹਾਡਾ ਕੀ ਕਹਿਣਾ ਹੈ ਕਿ ਜਿੰਨੀਆਂ ਵੈਕਸੀਨਸ ਨੇ ਉਹਨਾਂ ਦਾ ਕੀ ਰੋਲ ਹੈ ਕੈਂਸਰ ਨੂੰ ਮਾਤ ਦੇਣ ਦੇ ਵਿੱਚ?
ਸਰਵਾਈਕਲ ਕੈਂਸਰ, ਬੜਾ ਅੱਛਾ ਸਵਾਲ ਪੁੱਛਿਆ। ਸਰਵਾਈਕਲ ਕੈਂਸਰ ਨੂੰ ਜੜੋਂ ਰੋਕਿਆ ਜਾ ਸਕਦਾ ਹੈ, ਸਾਡੇ ਘਰ 'ਚ ਆਉਣ ਤੋਂ ਰੋਕਿਆ ਜਾ ਸਕਦਾ ਹੈ ਬਾਏ ਸਿੰਪਲ ਇੱਕ ਇੰਜੈਕਸ਼ਨ ਕੈਂਸਰ ਵੈਕਸੀਨ ਦਾ। ਸਰਵਾਈਕਲ ਕੈਂਸਰ ਵੈਕਸੀਨ ਦਾ ਇੱਕ ਬਣ ਚੁੱਕੀ ਹੈ। ਇੱਕ ਸ਼ਾਟ, ਇੱਕੋ ਹੀ ਟੀਕਾ ਬਹੁਤ ਹੈ। ਕਿਸੇ ਵੀ ਲੜਕੀ ਨੂੰ ਸ਼ਾਦੀ ਤੋਂ ਪਹਿਲਾਂ ਇੱਕ ਇੰਜੈਕਸ਼ਨ ਸਰਵਾਈਕਲ ਕੈਂਸਰ ਵੈਕਸੀਨ ਦਾ ਅਗਰ ਲੱਗ ਜੇ ਤੇ ਉਹ ਆਲਮੋਸਟ 96 97%, ਬਹੁਤ ਵੱਡੀ ਗੱਲ ਹੈ, 97% ਉਹਨੂੰ ਸਰਵਾਈਕਲ ਕੈਂਸਰ ਹੋਣ ਦੇ ਚਾਂਸਸ
ਘਟ ਜਾਂਦੇ ਨੇ। ਅੱਛਾ ਡਾਕਟਰ ਸਾਹਿਬ, ਇਹਦੀ ਕੋਈ ਏਜ ਲਿਮਿਟ ਨਹੀਂ ਹੈ, ਹੈ ਨਾ?
ਏਜ ਲਿਮਿਟ ਇਹਦੀ ਬੈਸਟ ਏਜ ਕਿ before marriage. Best is before marriage, before first sexual intercourse.
Okay, that means ਮੈਨੂੰ ਲੱਗਦਾ ਹੈ ਕਿ ਜਿੱਦਾਂ ਤੁਸੀਂ ਕਿਹਾ ਕਿ ਹਰ ਅਨਮੈਰਿਡ ਲੇਡੀ ਨੂੰ ਕਿਤੇ ਨਾ ਕਿਤੇ ਲਗਵਾ ਲੈਣਾ ਚਾਹੀਦਾ ਸੋ that ਇੱਕ ਸੇਫਟੀ ਪ੍ਰੀਕਾਸ਼ਨ ਹੋ ਜਾਏ।
ਹਾਂਜੀ, ਬਿਲਕੁਲ।
ਹੈ ਨਾ? ਤੇ ਦੂਸਰਾ ਡਾਕਟਰ ਸਾਹਿਬ, ਪ੍ਰੋਸਟੇਟ ਕੈਂਸਰ ਦੀ ਤੁਸੀਂ ਗੱਲ ਕੀਤੀ, ਉਹ ਕੀ ਹੈ, ਕਿਸ ਤਰ੍ਹਾਂ ਹੋਣ ਦੇ ਜਿਹੜੇ ਚਾਂਸ ਰਹਿੰਦੇ ਨੇ ਮੇਲਸ ਦੇ ਵਿੱਚ?
ਪ੍ਰੋਸਟੇਟ ਕੈਂਸਰ ਮੇਲਸ 'ਚ ਹੁੰਦਾ ਹੈ, 50 60 ਇਅਰਸ ਅਬਵ ਦੀ ਏਜ ਹੁੰਦਾ ਹੈ। ਉਹ ਪ੍ਰੋਸਟੇਟ ਕੈਂਸਰ ਦੇ ਕਾਰਨ ਵੀ ਫੈਮਿਲੀਜ਼ 'ਚ ਚੱਲਦਾ ਪ੍ਰੋਸਟੇਟ ਕੈਂਸਰ ਜਾਂ ਮੋਟਾਪਾ ਹੈਗਾ, ਇਹ ਦੋ ਇਸ਼ੂਜ਼ ਨੇ, ਉਹਨਾਂ ਕਾਰਨ ਪ੍ਰੋਸਟੇਟ ਕੈਂਸਰ ਤੁਹਾਡੇ ਘਰ 'ਚ ਘਰ ਕਰ ਜਾਂਦਾ ਹੈ।
ਜੀ ਡਾਕਟਰ ਸਾਹਿਬ, ਇਹਦੀ ਵੀ ਵੈਕਸੀਨ ਹੁੰਦੀ ਹੈ?
ਨੋ, ਪ੍ਰੋਸਟੇਟ ਕੈਂਸਰ ਦੀ ਵੈਕਸੀਨ ਨਹੀਂ ਆਈ।
ਜੀ, ਇਹਦਾ ਇਲਾਜ ਹੀ ਹੈ।
ਇਹਦਾ ਇਲਾਜ ਹੈਗਾ, ਪਰ ਇਹਦੀ ਸਕਰੀਨਿੰਗ ਕੀਤੀ ਜਾ ਸਕਦੀ ਹੈ।
ਓਕੇ। ਅੱਛਾ ਡਾਕਟਰ ਸਾਹਿਬ, ਤੁਸੀਂ ਸਕਰੀਨਿੰਗ ਦੀ ਗੱਲ ਕੀਤੀ, ਸਕਰੀਨਿੰਗ ਦਾ ਕਿੰਨਾ ਕੁ ਅਹਿਮ ਰੋਲ ਹੈ ਕੈਂਸਰ ਵਰਗੀ ਬਿਮਾਰੀ ਨੂੰ ਫੜਨ ਦੇ ਵਿੱਚ? ਕੀ ਐਸੇ ਕੋਈ ਮੇਜਰ ਪ੍ਰੋਮੀਨੈਂਟ ਟੈਸਟ ਨੇ ਜਿਹੜਾ ਇੱਕ ਨਾਰਮਲ ਇਨਸਾਨ ਕਰਵਾ ਸਕਦਾ ਹੈ?
ਦੇਖੋ, ਮੈਂ ਇਹਦੀ ਬੜੀ ਸਿੰਪਲ ਐਗਜ਼ਾਮਪਲ ਦਿੰਦਾ ਹੈ। ਜਦੋਂ ਵੀ ਅਸੀਂ ਕਿਤੇ ਫੋਰਨ ਕੰਟਰੀ ਨੂੰ ਟ੍ਰਿਪ ਕਰਨ ਜਾਈਦਾ ਹੈ ਤੇ ਏਅਰਪੋਰਟ ਤੇ ਜਾਈਦਾ ਹੈ, ਸਾਨੂੰ ਜਹਾਜ਼ 'ਚ ਨਹੀਂ ਬੈਠਣ ਦੇਣਗੇ ਜਦ ਤੱਕ ਅਸੀਂ ਉਹਨਾਂ ਦੀ ਸਕਰੀਨਿੰਗ, ਉਹਨਾਂ ਦੀ ਸਾਡੀ ਇਨਸਪੈਕਸ਼ਨ ਹੁੰਦੀ ਹੈ, ਸਾਡੀ ਬੈਗ ਦੀ ਇਨਸਪੈਕਸ਼ਨ ਹੁੰਦੀ ਹੈ, ਸਾਡੇ ਸਿਰ ਤੋਂ ਲੈ ਕੇ ਪੈਰ ਤੱਕ ਸਾਰਾ ਇਨਸਪੈਕਟ ਕੀਤਾ ਜਾਂਦਾ ਹੈ, ਤਾਂ ਸਾਨੂੰ ਜਹਾਜ਼ 'ਚ ਬੈਠਣਾ ਅਲਾਉਡ ਹੈ। ਸੋ ਉੱਥੇ ਤਾਂ ਸਾਨੂੰ ਮਜਬੂਰੀ ਹੈ, ਤਾਂ ਅਸੀਂ ਆਪਣੀ ਇਨਸਪੈਕਸ਼ਨ ਕਰਾ ਲਈਦੀ ਹੈ। ਸੋ ਇਸੇ ਤਰ੍ਹਾਂ ਹੀ ਸਾਡੀ ਬਾਡੀ ਨੂੰ ਐਨੂਅਲੀ ਹਰ ਸਾਲ 40 ਸਾਲ ਤੋਂ ਬਾਅਦ ਸਕਰੀਨਿੰਗ ਕਰਾਓ, ਆਪਣੇ ਡਾਕਟਰ ਨੂੰ ਮਿਲੋ, ਆਲੇ ਦੁਆਲੇ ਡਾਕਟਰਾਂ ਨੂੰ ਮਿਲੋ, ਜਿਹੜੇ ਵੀ ਟੈਸਟ ਡਾਕਟਰ ਸਾਹਿਬ ਕਹਿੰਦੇ ਆ ਉਹ ਸਕਰੀਨਿੰਗ ਟੈਸਟ, ਤਿੰਨ ਚਾਰ ਟੈਸਟ ਨੇ, ਉਹ ਜ਼ਰੂਰ ਕਰਵਾਓ, ਤਾਂ ਕਿ ਜੇ ਅਗਰ ਤੁਹਾਡੀ ਬਾਡੀ 'ਚ ਕਿਤੇ ਕੈਂਸਰ ਛੁਪਿਆ ਹੈ ਤੇ ਉਹ ਮੁੱਢਲੀ ਸਟੇਜ ਤੇ, ਛੇਤੀ ਸਟੇਜ ਤੇ ਫੜਿਆ ਜਾਵੇ ਜਦੋਂ ਉਹ ਕਿਉਰੇਬਲ ਹੋਵੇ।
ਕਿਉਰੇਬਲ ਹੋਵੇ। ਡਾਕਟਰ ਸਾਹਿਬ, ਤੁਸੀਂ ਕਾਮਨ ਤਿੰਨ ਚਾਰ ਐਸੇ ਕਿਹੜੇ ਟੈਸਟ ਰੈਕਮੈਂਡ ਕਰਨਾ ਚਾਹੋਗੇ ਕਿ ਜੋ ਨਾਰਮਲ ਇਨਸਾਨ ਜਿਹਨੂੰ ਕਰਵਾ ਹੀ ਲੈਣੇ ਚਾਹੀਦੇ ਆ ਹਰ ਸਾਲ?
ਦੇਖੋ, ਫੀਮੇਲਸ ਦੇ ਵਿੱਚ 40 ਇਅਰਸ ਤੋਂ ਬਾਅਦ ਮੈਮੋਗ੍ਰਾਫੀ, ਐਕਸ-ਰੇ ਸਿੰਪਲ ਬ੍ਰੈਸਟ ਦਾ, ਪੈਪ ਸਮੀਅਰ, ਇੱਕ ਲੈਟਰਿਨ ਦਾ ਟੈਸਟ। ਤਿੰਨ ਸਿੰਪਲ ਟੈਸਟ ਨੇ। I think Har husband the duty ਹੋਣੀ ਚਾਹੀਦੀ ਹੈ ਕਿ 40 ਸਾਲ ਤੋਂ ਬਾਅਦ ਆਪਣੀ ਵਾਈਫ ਨੂੰ ਲੈ ਜੇ ਤੇ ਇਹ ਟੈਸਟ ਕਰਾਵੇ। I think ਅਗਰ ਕੈਂਸਰ ਹੈਗਾ ਤੇ ਉਹ ਛੇਤੀ ਲੱਭਿਆ ਜਾ ਸਕਦਾ।
ਛੇਤੀ ਲੱਭਿਆ ਜਾ ਸਕਦਾ ਜੀ। So blood cancer and bone cancer, ਡਾਕਟਰ ਸਾਹਿਬ, ਇਹ ਕੀ ਹੈ, ਇਹ ਕਿੱਦਾਂ ਡਿਫਰੈਂਸ ਹੈ ਔਰ ਇਹਦਾ ਕੀ ਹੋਣ ਦੇ ਮੁੱਖ ਕਾਰਨ ਰਹਿੰਦੇ ਨੇ?
ਲੱਕੀਲੀ ਬਲੱਡ ਕੈਂਸਰ ਸਾਡੇ ਏਰੀਆ 'ਚ ਘੱਟ ਹੈਗਾ, ਪਾਇਆ ਜਾਂਦਾ, ਲੇਕਿਨ ਇੰਨਾ ਜ਼ਿਆਦਾ ਇੰਸੀਡੈਂਸ ਨਹੀਂ ਹੈਗਾ। ਜਦੋਂ ਖੂਨ ਗੰਦਾ ਬਣਨਾ ਸ਼ੁਰੂ ਹੋ ਜਾਂਦਾ ਹੈ, ਸਾਡੀ ਬੋਨ ਮੈਰੋ ਖੂਨ ਬਣਾਉਂਦੀ ਹੈ, ਜਦੋਂ ਉਹ ਮਿਊਟੇਸ਼ਨਸ ਆ ਜਾਂਦੀਆਂ, ਉਹ ਆਪਣਾ ਕੰਮ ਕਰਨ ਤੋਂ ਬਾਹਰ ਹੋ ਜਾਂਦਾ ਹੈ, ਉਹ ਆਪਣਾ ਗੰਦਾ ਖੂਨ ਬਣਾਉਂਦਾ ਹੈ, ਤਾਂ ਉਹਨੂੰ ਬਲੱਡ ਕੈਂਸਰ ਕਹਿੰਦੇ ਆ। ਬਲੱਡ ਕੈਂਸਰ ਬਹੁਤ ਹੀ ਲੀਥਲ ਕੈਂਸਰ ਹੈ, ਪਰ ਅੱਜ ਦੇ ਟਾਈਮ ਤੇ ਉਹਦੇ ਉੱਤੇ ਵੀ ਨੱਥ ਪਾ ਲਈ ਹੋਈ ਹੈ।
ਜੀ, ਸੋ ਉਹਦਾ ਟ੍ਰੀਟਮੈਂਟ ਵੀ ਜਿਹੜਾ ਹੈ ਕਿਸ ਤਰ੍ਹਾਂ ਕੀਤਾ ਜਾਂਦਾ ਹੈ?
ਬਲੱਡ ਕੈਂਸਰ ਦੋ ਤਰ੍ਹਾਂ ਦਾ ਕੈਂਸਰ ਹੈ, ਇੱਕ ਐਕਿਊਟ, ਇੱਕ ਕ੍ਰੋਨਿਕ। ਜਿਹੜਾ ਕ੍ਰੋਨਿਕ ਹੈ, ਉਹਦੀ ਤਾਂ ਦਵਾਈਆਂ ਬਣ ਗਈਆਂ, ਗੋਲੀਆਂ ਬਣ ਗਈਆਂ, ਉਹਦੇ ਨਾਲ ਉਹ ਕੰਟਰੋਲ 'ਚ ਆ ਸਕਦਾ ਹੈ। ਐਕਿਊਟ ਹਾਲੇ ਵੀ ਬਹੁਤ ਲੀਥਲ ਹੈ, ਉਹਦੀ ਕੀਮੋਥੈਰੇਪੀ ਹੁੰਦੀ ਹੈ, ਐਡਮਿਸ਼ਨ ਕਰਨੀ ਪੈਂਦੀ ਹੈ, ਬਾਰ-ਬਾਰ ਖੂਨ ਉਹਦਾ ਸਾੜ ਕੇ ਨਵਾਂ ਖੂਨ ਬੋਨ ਮੈਰੋ ਤਿਆਰ ਕਰਦੀ ਹੈ। ਸੋ ਉਹਦੇ ਨਾਲ ਉਸ ਤਰ੍ਹਾਂ ਦਾ ਟ੍ਰੀਟਮੈਂਟ ਚੱਲਦਾ ਹੈ।
ਜੀ, ਔਰ ਡਾਕਟਰ ਸਾਹਿਬ, ਬੋਨ ਕੈਂਸਰ?
ਬੋਨ ਕੈਂਸਰ ਬੱਚਿਆਂ 'ਚ ਪਾਇਆ ਜਾਂਦਾ ਹੈ ਮੋਸਟਲੀ, ਗਰੋਇੰਗ ਏਜ। ਜਦੋਂ ਬੱਚਾ ਵੱਧਦਾ ਹੈ, ਵੱਧਦਾ ਵੱਧਦਾ ਹੈ, ਉਦੋਂ ਉਹਦੀ ਹੱਡੀਆਂ ਵੀ ਵੱਧਦੀਆਂ, ਉਹਦੇ ਹੱਡੀਆਂ ਦਾ ਸਾਈਜ਼ ਵੱਧਦਾ, ਉਦੋਂ ਉਹਦੇ 'ਚ ਬੋਨ ਕੈਂਸਰ ਹੋਣ ਦੇ ਚਾਂਸ ਨੇ।
ਅੱਛਾ, ਰਿਸਕ ਫੈਕਟਰ ਉਸ ਏਜ ਗਰੁੱਪ 'ਚ ਜ਼ਿਆਦਾ ਹੈ।
ਯੈਸ, ਸੈਕੰਡ ਡਿਕੇਡ 'ਚ ਕਹਿੰਦੇ ਆ, ਆਸਟੀਓਸਾਰਕੋਮਾ ਦਾ ਨਾਮ ਹੈ, ਇਵਿੰਗ ਸਾਰਕੋਮਾ ਔਰ ਆਸਟੀਓਸਾਰਕੋਮਾ। ਜਿਉਂ-ਜਿਉਂ ਬੱਚੇ ਦੀ ਹਾਈਟ ਵੱਧਦੀ ਹੈ, ਤਿਉਂ-ਤਿਉਂ ਉਸ ਕੈਂਸਰ ਆਉਣ ਦੇ ਚਾਂਸ ਹੁੰਦੇ ਆ ਬੋਨ ਕੈਂਸਰ ਦੇ।
ਜੀ, ਡਾਕਟਰ ਸਾਹਿਬ, ਜਦੋਂ ਵੀ ਕੋਈ ਬਿਮਾਰੀ ਆਉਂਦੀ ਹੈ, ਹੌਲੀ ਹੌਲੀ ਕੁਛ ਨਾ ਕੁਛ ਆਪਣੀ ਦਸਤਕ ਜ਼ਰੂਰ ਦਿੰਦੀ ਹੈ, ਹੈ ਨਾ? ਸੋ ਜਿਹੜੀ ਕੈਂਸਰ ਵਰਗੀ ਬਿਮਾਰੀ ਹੈ, ਕੀ ਇਸ ਦੇ ਕੁਛ ਐਸੇ ਅਲਾਰਮਿੰਗ ਸਿੰਪਟਮਸ ਹੋ ਸਕਦੇ ਨੇ ਕਿ ਜਿਸ ਤੋਂ ਬਾਅਦ ਇੱਕ ਨਾਰਮਲ ਪੇਸ਼ੈਂਟ ਨੂੰ, ਇੱਕ ਨਾਰਮਲ ਇਨਸਾਨ ਨੂੰ ਸਤਰਕ ਹੋ ਜਾਣਾ ਚਾਹੀਦਾ ਹੈ ਕਿ ਇਹ ਜਿਹੜੇ ਸਿੰਪਟਮਸ ਹੁਣ ਮੈਨੂੰ ਆ ਰਹੇ ਨੇ, ਇਹ ਨਾਰਮਲ ਕਿਸੇ ਬਿਮਾਰੀ ਦੇ ਨਹੀਂ ਹੈ ਔਰ ਮੈਨੂੰ ਅਵੇਅਰ ਹੋਣਾ ਚਾਹੀਦਾ ਇਸ ਬਾਰੇ?
ਦੇਖੋ, ਸਿਰ ਤੋਂ ਲੈ ਕੇ ਪੈਰ ਤੱਕ ਸਿਰ ਦਰਦ ਹੋ ਜੇ, ਖਾਂਸੀ ਆ ਜੇ, ਬੁਖਾਰ ਹੋ ਜੇ, ਪੇਟ ਦਰਦ ਹੋ ਜੇ, ਲੈਟਰਿਨ ਲੱਗ ਜਾਣ, ਲੂਜ਼ ਮੋਸ਼ਨ ਲੱਗ ਜਾਣ, ਕਬਜ਼ ਹੋ ਜੇ, ਕੁਝ ਵੀ ਸਿਰ ਤੋਂ ਲੈ ਕੇ ਪੈਰ ਤੱਕ ਤੁਹਾਨੂੰ ਕੁਝ ਵੀ ਹੋ ਜੇ, ਅਗਰ ਉਹ 3 ਹਫ਼ਤੇ ਦੇ ਵਿੱਚ ਵਿੱਚ, 3 ਤੋਂ ਲੈ ਕੇ 4 ਹਫ਼ਤੇ ਦੇ ਵਿੱਚ ਵਿੱਚ ਨਹੀਂ ਠੀਕ ਹੁੰਦਾ, ਤੇ ਉਹ ਜਿਹੜਾ ਲੱਛਣ ਹੈ, ਉਹ ਕੈਂਸਰ ਦੇ ਸ਼ੱਕ ਚ ਆ ਜਾਂਦਾ ਕਿ ਇਹ ਤੇ ਕੈਂਸਰ ਤਾਂ ਨਹੀਂ ਹੈ। ਉਹਨੂੰ ਫਿਰ ਫਰਦਰ ਇੰਟਰੋਗੇਟ ਕਰੋ, ਇਨਵੈਸਟੀਗੇਟ ਕਰੋ, ਕੈਂਸਰ ਨੂੰ ਸਾਹਮਣੇ ਰੱਖ ਕੇ। ਸੋ ਕੁਝ ਵੀ ਆਪਣੀ ਬਾਡੀ 'ਚ ਅਗਰ ਹੁੰਦਾ ਹੈ, ਖੂਨ ਦੀ ਉਲਟੀ ਆ ਗਈ, ਬੁਖਾਰ ਹੋ ਗਿਆ, ਗਿਲਟੀਆਂ ਬਣ ਗਈਆਂ, 3-4 ਹਫ਼ਤੇ 'ਚੋਂ ਠੀਕ ਹੋਣੀਆਂ ਚਾਹੀਦੀਆਂ। ਜੋ ਨਹੀਂ ਹੁੰਦੀਆਂ ਤੇ ਫਿਰ ਕੈਂਸਰ ਦੇ ਸ਼ੱਕ 'ਚ ਪੈ ਜਾਂਦਾ।
ਸ਼ੱਕ 'ਚ, ਮਤਲਬ ਕਿ ਟਾਈਮ ਪੀਰੀਅਡ ਜੇ ਇੱਕ excess time 3 to 4।
3 to 4, 3 to 4 weeks।
ਜੀ, ਇੱਕ ਡਾਕਟਰ ਸਾਹਿਬ, ਤੁਸੀਂ ਗਿਲਟੀਆਂ ਦੀ ਗੱਲ ਕੀਤੀ ਹੈ ਨਾ, ਕਈ ਵਾਰ ਸਰੀਰ ਦੇ ਬਹੁਤ ਸਾਰੇ ਅੰਗਾਂ ਤੇ ਬਣ ਜਾਂਦੀਆਂ, ਕਈ ਵਾਰ ਤਾਂ ਉਹ ਠੀਕ ਵੀ ਹੋ ਜਾਂਦੀਆਂ, ਕਈ ਵਾਰ ਇਹ ਵੀ ਸੁਣਨ ਨੂੰ ਮਿਲਦਾ ਕਿ ਪਾਣੀ ਜ਼ਿਆਦਾ ਪੀਓ, ਉਹਦੇ ਨਾਲ ਠੀਕ ਹੋ ਜਾਊਗੀ। ਕਿ ਉਹ ਗਿਲਟੀਆਂ ਨੂੰ ਆਪਾਂ ਇੱਕ ਨਾਰਮਲ ਇਨਸਾਨ ਕਿਸ ਤਰ੍ਹਾਂ ਦੇਖੇ ਕਿ ਉਹਦਾ ਵੀ ਇਹੀ ਹੈ ਕਿ ਇੱਕ ਸਰਟਨ ਪੀਰੀਅਡ ਤੱਕ ਦੇਖੇ, ਉਹ ਠੀਕ ਹੋ ਰਹੀ ਹੈ ਤੇ ਠੀਕ ਹੈ, ਨਹੀਂ ਤਾਂ ਕਰਾਵੇ ਟੈਸਟ, ਉਹਨੂੰ ਕਿਸ ਤਰ੍ਹਾਂ ਦੇਖਣਾ ਚਾਹੀਦਾ ਹੈ?
3 ਤੋਂ 4 ਹਫ਼ਤੇ। ਕੋਈ ਵੀ ਗਿਲਟੀ ਅਗਰ ਤੁਹਾਡੀ ਬਾਡੀ 'ਚ 3 ਤੋਂ 4 ਹਫ਼ਤੇ ਤੋਂ ਵੱਧ ਰਹਿੰਦੀ ਹੈ, ਜ਼ਰੂਰ ਆਪਣੇ ਲੋਕਲ ਡਾਕਟਰ ਨੂੰ ਕੰਸਲਟ ਕਰੋ ਕਿ ਇਹ ਕਿਤੇ ਕੈਂਸਰ ਦੀ ਗਿਲਟੀ ਤਾਂ ਨਹੀਂ ਹੈ।
ਜੀ, ਉਸ ਤੋਂ ਬਾਅਦ ਚੈੱਕ ਕਰਵਾਉਣਾ ਚਾਹੀਦਾ। ਜੀ ਬਹੁਤ ਹੀ ਮਹੱਤਵਪੂਰਨ ਸਵਾਲ ਡਾਕਟਰ ਸਾਹਿਬ ਅਗਲਾ, ਸਟੇਜਿਸ ਆਫ ਕੈਂਸਰ ਹੈ ਨਾ। ਆਪਾਂ ਬਹੁਤ ਵਾਰ ਸੁਣਦੇ ਹਾਂ ਸਟੇਜ 1, 2, 3, 3, 4 ਤੇ 3 ਸਟੇਜ ਤੇ ਹੀ ਜਾ ਕੇ ਲੋਕ ਪੈਨਿਕ ਹੋ ਜਾਂਦੇ ਆ ਬਹੁਤ ਜ਼ਿਆਦਾ। ਸੋ ਮੈਂ ਚਾਹਾਂਗੀ ਤੁਸੀਂ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਵਿਸਤਾਰ ਦੇ ਨਾਲ ਜ਼ਰੂਰ ਦੱਸੋ ਕਿ ਇਹ ਜਿਹੜੀਆਂ ਸਟੇਜਿਸ ਹੈ, ਇਹਦਾ ਨਾਰਮਲ ਇੱਕ ਇਨਸਾਨ ਕਿੱਦਾਂ ਸਮਝ ਸਕਦਾ ਹੈ, ਕੀ ਸਟੇਜਿਸ ਦਾ ਮਤਲਬ ਹੈ ਕੈਂਸਰ ਦੀ?
ਦੇਖੋ, ਕੈਂਸਰ ਦੀਆਂ ਚਾਰ ਸਟੇਜਾਂ ਹੈ, 1, 2, 3, 4 ਤੁਸੀਂ ਦੱਸ ਦਿੱਤਾ ਹੈ। ਤੀਜੀ ਅਤੇ ਚੌਥੀ ਸਟੇਜ ਐਡਵਾਂਸ ਸਟੇਜ ਹੈ, ਪਹਿਲੀ ਤੇ ਦੂਜੀ ਅਰਲੀ ਸਟੇਜ ਹੈ, ਸ਼ੁਰੂਆਤੀ ਸਟੇਜ ਹੈ। ਸੋ ਕੈਂਸਰ ਨੂੰ ਅਗਰ ਪਹਿਲੀ ਜਾਂ ਦੂਜੀ ਸਟੇਜ 'ਚ ਫੜਨਾ ਹੈ ਤੇ ਸਕਰੀਨਿੰਗ ਕਰਾਓ। ਜ਼ਬਰਦਸਤੀ ਸਕਰੀਨਿੰਗ ਕਰਾਓ। ਉਹਨੂੰ ਐ ਸੋਚ ਕੇ ਚੱਲੋ ਕਿ ਮੈਨੂੰ ਫਾਇਦਾ ਹੋ ਰਿਹਾ, ਕਿਸੇ ਹੋਰ ਨੂੰ ਫਾਇਦਾ ਨਹੀਂ ਹੋ ਰਿਹਾ। ਜਦੋਂ ਤੁਸੀਂ ਸਕਰੀਨਿੰਗ ਨਹੀਂ ਕਰਾਉਂਦੇ ਤੇ ਉਹ ਕੈਂਸਰ ਕਿਤੇ ਅੰਦਰ ਤੁਹਾਡੇ ਛੁਪਿਆ ਹੈ, ਉਹ ਹੌਲੀ ਹੌਲੀ ਵੱਧਦਾ ਵੱਧਦਾ ਤੀਜੀ ਸਟੇਜ ਤੱਕ ਪਹੁੰਚ ਜਾਂਦਾ ਹੈ, ਚੌਥੀ ਸਟੇਜ ਤੱਕ ਪਹੁੰਚ ਜਾਂਦਾ ਹੈ, ਫਿਰ ਉਹ ਗੱਲ ਸਿਰੇ ਤੋਂ ਬਾਹਰ ਹੋ ਜਾਂਦੀ ਹੈ।
ਜੀ, ਜਿਹੜੇ ਡਾਕਟਰ ਸਾਹਿਬ ਤੁਸੀਂ ਕਿਹਾ ਤੀਸਰੀ ਔਰ ਚੌਥੀ ਸਟੇਜ ਹੈ, ਇਹਦੇ ਵਿੱਚ ਮਤਲਬ ਕੀ ਕਿੱਦਾਂ ਆਪਾਂ ਇਹਨੂੰ ਡਿਫਾਈਨ ਕਰ ਸਕਦੇ ਹਾਂ?
ਬਾਡੀ 'ਚ ਫੈਲ ਜਾਂਦਾ ਹੈ, ਹੋਰ ਆਰਗਨ 'ਚ ਫੈਲ ਜਾਂਦਾ, ਲਿਵਰ 'ਚ ਚਲਾ ਗਿਆ, ਬੋਨ 'ਚ ਚਲਾ ਗਿਆ, ਹੱਡੀਆਂ 'ਚ ਚਲਾ ਗਿਆ, ਫੇਫੜੇ 'ਚ ਚਲਾ ਗਿਆ, ਬ੍ਰੇਨ 'ਚ ਚਲਾ ਗਿਆ, ਉਹ ਚੌਥੀ ਸਟੇਜ 'ਚ ਜਾਂਦਾ ਹੈ। ਤੀਜੀ ਸਟੇਜ 'ਚ ਆਲੇ ਦੁਆਲੇ ਹੀ ਜੱਫਾ ਪਾ ਕੇ ਬਹਿ ਜਾਂਦਾ। ਜੇ ਬ੍ਰੈਸਟ ਕੈਂਸਰ ਹੈ ਤੇ ਆਲੇ ਦੁਆਲੇ ਇੱਥੇ ਕੱਚ ਵੜ ਜਾਊਗਾ, ਆਲੇ ਦੁਆਲੇ ਇੰਨੀਆਂ ਕੁ ਚੀਜ਼ਾਂ ਨੂੰ ਫੜ ਲੈਂਦਾ ਕਿ ਉੱਥੋਂ ਫਿਰ ਬਾਹਰ ਨਿਕਲਣਾ ਥੋੜਾ ਮੁਸ਼ਕਲ ਹੁੰਦਾ।
ਜੀ ਜੀ। ਤੇ ਡਾਕਟਰ ਸਾਹਿਬ, ਜੇ ਆਪਾਂ ਕੈਂਸਰ ਦੇ ਟਰੀਟਮੈਂਟ ਦੀ ਗੱਲ ਕਰੀਏ, ਹੈ ਨਾ, ਤੁਸੀਂ ਕੀ ਕਹਿਣਾ ਚਾਹੋਗੇ ਕਿ ਜਿਹੜਾ ਆਲ ਓਵਰ ਜਿੰਨੇ ਵੀ ਕੈਂਸਰ ਦੇ ਟਰੀਟਮੈਂਟਸ ਨੇ, ਕਿਸ ਸਟੇਜ ਤੇ ਮੈਡੀਸਿਨਸ ਦੇ ਨਾਲ ਆਪਾਂ ਕਰ ਸਕਦੇ ਹਾਂ ਔਰ ਕਿਹੜੀ ਸਟੇਜ ਤੇ ਫਿਰ ਸਾਨੂੰ ਕੀਮੋ ਵੱਲ ਅੱਗੇ ਵਧਣਾ ਪੈਂਦਾ ਹੈ?
ਦੇਖੋ, ਇਹ ਇਦਾਂ ਦਾ ਕੋਈ ਇਹ ਸਪੈਕਟਰਮ ਹੈਗਾ। ਇਹ ਕੋਈ ਇਹ ਨਹੀਂ ਹੈ ਕਿ ਹਰ ਪੇਸ਼ੈਂਟ ਨੂੰ ਕੀਮੋ ਚਾਹੀਦੀ ਹੈ, ਹਰ ਪੇਸ਼ੈਂਟ ਨੂੰ ਆਪਰੇਸ਼ਨ ਚਾਹੀਦਾ ਹੈ।
ਅੱਛਾ, ਜ਼ਰੂਰੀ ਨਹੀਂ ਹੈ।
ਨੋ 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 ਨੋ, ਹਰ ਕੈਂਸਰ ਡਿਫਾਈਨਡ ਹੈ, ਪ੍ਰੋਟੋਕਾਲ ਬਣ ਚੁੱਕੇ ਹੈ, ਵੈਲ ਡਿਫਾਈਨਡ ਹੈਗਾ, ਸਾਰੇ ਪ੍ਰੋਟੋਕਾਲ ਤਿਆਰ ਨੇ। ਇਹ ਨਹੀਂ ਕਿ ਹਰ ਪੇਸ਼ੈਂਟ ਨੂੰ ਆਪਰੇਸ਼ਨ ਚਾਹੀਦਾ ਹੈ, ਹਰ ਪੇਸ਼ੈਂਟ ਨੂੰ ਕੀਮੋਥੈਰੇਪੀ ਚਾਹੀਦੀ ਹੈ, ਹਰ ਪੇਸ਼ੈਂਟ ਨੂੰ ਰੇਡੀਏਸ਼ਨ ਚਾਹੀਦੀ, ਨੋ। ਉਹ ਡਿਪੈਂਡ ਕਰਦਾ ਇੰਡੀਵਿਜੂਅਲਾਈਜ਼ਡ, ਉਹਨੂੰ ਕਿਹੜਾ ਕੈਂਸਰ ਹੈ ਉਹਦੇ ਉੱਪਰ।
ਜੀ ਜੀ। ਡਾਕਟਰ ਸਾਹਿਬ, ਕੀਮੋਥੈਰੇਪੀ ਦੀ ਜਿੱਦਾਂ ਆਪਾਂ ਗੱਲ ਕਰਤੀ ਹੈ ਨਾ, ਕੀਮੋਥੈਰੇਪੀ ਕੀ ਹੈ? ਕਿਉਂਕਿ ਕੈਂਸਰ ਦਾ ਨਾਮ ਸੁਣਦਿਆਂ ਹੀ, ਕੈਂਸਰ ਨੂੰ ਸਮਝਦਿਆਂ ਹੀ ਕਿ ਹੈ ਨਾ ਕਿਸੇ ਨੂੰ ਹੈ ਸਾਡੇ ਆਸ-ਪਾਸ ਦੇ ਵਿੱਚ, ਕੀਮੋਥੈਰੇਪੀ ਦਿਮਾਗ ਦੇ ਵਿੱਚ ਆਉਣ ਲੱਗ ਜਾਂਦੀ ਹੈ ਔਰ ਲੋਕ ਉਸ ਤੋਂ ਬਹੁਤ ਜ਼ਿਆਦਾ ਡਰਦੇ ਨੇ ਕਿਉਂਕਿ ਉਹਦੇ ਅਕਸਰ ਕੁਝ ਸਾਈਡ ਇਫੈਕਟ ਵੀ ਦੇਖਣ ਨੂੰ ਮਿਲਦੇ ਨੇ। ਡਾਕਟਰ ਸਾਹਿਬ, ਆਪਾਂ ਇਹ ਕੁਐਸਚਨ ਨੂੰ ਅੱਗੇ ਕੰਟੀਨਿਊ ਰੱਖਾਂਗੇ, ਬਟ ਇੱਕ ਫੋਨ ਕਾਲ ਦਾ ਸਮੇਂ ਹੋ ਗਿਆ, ਫੋਨ ਕਾਲ ਲੈਂਦੇ ਹਾਂ ਆਪਾਂ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਿਹਾ ਹੈ?
ਚਰਨਜੀਤ ਕੌਰ ਜੀ ਬੋਲਦੀ ਹੈ ਜੀ।
ਜੀ ਜੀ ਚਰਨਜੀਤ, ਤੁਸੀਂ ਆਪਣਾ ਸਵਾਲ ਪੁੱਛ ਸਕਦੇ ਹੋ।
ਹਾਂਜੀ, ਮੈਂ ਨਾ ਮੈਨੂੰ ਲੀਵਰ ਦੀ ਬਹੁਤ ਪ੍ਰੋਬਲਮ ਆ ਜੀ, ਫੈਟੀ ਲੀਵਰ ਹੈ ਜੀ ਮੇਰਾ। ਮੈਨੂੰ ਨਾ ਦਰਦ ਬੜਾ ਰਹਿੰਦਾ ਜੀ।
ਓਕੇ।
ਦੇਖੋ ਚਰਨਜੀਤ ਜੀ, ਫੈਟੀ ਲਿਵਰ ਮੋਟਾਪੇ ਕਾਰਨ ਹੁੰਦਾ ਹੈ, ਖੰਡ ਕਾਰਨ ਹੁੰਦਾ ਹੈ, ਸ਼ੱਕਰ ਕਾਰਨ ਹੁੰਦਾ ਹੈ, ਗੁੜ ਕਾਰਨ ਹੁੰਦਾ ਹੈ ਤੇ ਕਣਕ ਕਾਰਨ ਹੁੰਦਾ ਹੈ। ਆਹ ਚੀਜ਼ਾਂ ਦਾ ਇਹਨੂੰ ਘਟਾਓ, ਫੈਟੀ ਲਿਵਰ ਆਪਣੇ ਆਪ ਹੀ ਸਾਫ਼ ਹੋਣਾ ਸ਼ੁਰੂ ਹੋ ਜਾਊਗਾ। ਦੂਜਾ, ਥੋੜੀ ਵਰਜਿਸ਼ ਕਰਿਆ ਕਰੋ, ਤੇਜ਼ ਤੁਰਿਆ ਕਰੋ, ਐਕਸਰਸਾਈਜ਼ ਕਰਿਆ ਕਰੋ, ਭਾਰ ਚੁੱਕਿਆ ਕਰੋ। ਇਹ ਚੀਜ਼ਾਂ ਨਾ ਕਰੋਗੇ ਤੇ ਫੈਟੀ ਲਿਵਰ ਕੰਟਰੋਲ 'ਚ ਆ ਜਾਏਗਾ।
ਠੀਕ ਹੈ ਜੀ। ਦਰਦ ਬਹੁਤ ਰਹਿੰਦਾ ਜੀ ਮੇਰੇ।
ਦਰਦ ਤਾਂ ਹੀ ਨਾ, ਕਿਉਂਕਿ ਜਿਹੜਾ ਲਿਵਰ ਹੈ ਉਹ 'ਚ ਫੈਟ ਜੰਮ ਗਈ ਹੈ, ਉਹ ਥੋੜ੍ਹਾ ਜਿਹਾ ਐਕਸਪੈਂਡ ਹੋ ਰਿਹਾ ਹੈ। ਸਭ ਕੁਝ ਠੀਕ ਹੋ ਜਾਏਗਾ, ਲੇਕਿਨ ਆਪਣਾ ਲਾਈਫ ਸਟਾਈਲ ਚੇਂਜ ਕਰੋ। ਖੰਡ ਘਟਾ ਦਿਓ, ਸ਼ੱਕਰ ਘਟਾ ਦਿਓ, ਬੇਕਰੀ 'ਚੋਂ ਜੋ ਮਿਲਦਾ ਹੈ, ਬੇਕਰੀ 'ਚੋਂ ਬ੍ਰੈਡ ਮਿਲਦੀ ਹੈ, ਬੰਦ ਕਰ ਦਿਓ, ਬੇਕਰੀ 'ਚੋਂ ਬਿਸਕਟ ਮਿਲਦੇ ਹੈ, ਬੰਦ ਕਰ ਦਿਓ, ਬੇਕਰੀ ਦੀ ਆਈਟਮ ਘਟਾ ਦਿਓ, ਕਣਕ ਘਟਾ ਦਿਓ, ਫੈਟੀ ਲਿਵਰ ਆਪਣੇ ਆਪ ਹੀ ਸਾਫ਼ ਹੋਣਾ ਸ਼ੁਰੂ ਹੋ ਜਾਊ।
ਜੀ।
ਠੀਕ।
ਸੋ ਉਹਨਾਂ ਨੂੰ
ਇਸ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡਾ ਇੱਕ ਪੇਸ਼ੈਂਟ ਹੈ ਮੁਕਤਸਰ ਸਾਹਿਬ 'ਚ ਰਹਿੰਦੇ ਆ, ਵੀਰਪਾਲ ਕੌਰ।
ਜੀ। ਜੀ।
ਉਹਨਾਂ ਦੀ ਬੇਟੀ ਦੀ ਸ਼ਾਦੀ ਹੋ ਗਈ।
ਹੂੰ ਹੂੰ
ਉਹ ਜਿਸ ਘਰ ਵਿਆਹੀ, ਉਸ ਘਰ ਦੇ ਉਹਦੀ ਮਦਰ ਲਾ ਥੋੜੇ ਓਵਰਵੇਟ ਸੀ। ਤੁਸੀਂ ਦੇਖੋ ਕਿੰਨਾ ਪਿਆਰ ਪਿਆ ਉਹਨਾਂ ਦਾ ਆਪਸ 'ਚ ਨੂੰਹ ਸੱਸ ਦਾ। ਨੂੰਹ ਨੇ ਸਾਰੀਆਂ ਗੱਲਾਂ ਦੱਸੀਆਂ ਕਿ ਡਾਕਟਰ ਸਾਹਿਬ ਨੇ ਕਿਹਾ ਮੋਟਾਪੇ ਨਾਲ ਕੈਂਸਰ ਹੁੰਦਾ ਹੈ, ਮੋਟਾਪੇ ਨਾਲ ਫੈਟੀ ਲਿਵਰ ਹੋਊਗਾ, ਮੋਟਾਪੇ ਨਾਲ ਆਪਣਾ ਸ਼ੂਗਰ ਹੋ ਜੂਗੀ, ਮੋਟਾਪੇ ਨਾਲ ਬੀਪੀ ਹੋ ਜੂਗਾ। ਉਹਨੇ ਸੱਸ ਨੇ ਆਪਣੀ ਨੂੰਹ ਦੀ ਸਾਰੀ ਗੱਲਾਂ ਸੁਣ ਕੇ 20 ਕਿਲੋ ਭਾਰ ਘਟਾ ਲਿਆ।
ਕੀ ਬਾਤ ਹੈ ਜੀ।
ਮਤਲਬ it is a very big achievement. ਮੈਨੂੰ ਅੱਜ ਹੀ ਮਿਲ ਕੇ ਗਏ ਓਪੀਡੀ 'ਚ।
ਓਕੇ।
ਹਾਂ, ਮੁਕਤਸਰ ਸਾਹਿਬ ਦੇ ਨੇ, ਪੇਸ਼ੈਂਟ ਦਾ ਨਾਮ ਵੀਰਪਾਲ ਕੌਰ ਹੈ। ਬਹੁਤ ਮੈਨੂੰ ਤਾਂ ਬਹੁਤ ਹੀ ਅੱਛਾ ਲੱਗਾ ਕਿ ਵੀ ਦੇਖੋ ਇੱਥੋਂ ਇੰਨੇ ਇੰਨੇ ਮਤਲਬ ਲੋਕ ਵੀ ਬੈਠੇ ਹੈ।
ਬਿਲਕੁਲ ਬਿਲਕੁਲ, ਤੇ ਜੇ ਉਹਨਾਂ ਵਰਗੇ ਹੀ ਲੋਕ ਹੋ ਜਾਣ, ਹੈ ਨਾ, ਡਾਕਟਰ ਤੇ ਥੋੜੀ ਥੋੜੀ ਸਲਾਹ ਵੀ ਮੈਂ ਕਹਿੰਨੀ ਆ ਕਿ ਆਪਾਂ ਮੰਨਣੀ ਸ਼ੁਰੂ ਕਰ ਦਈਏ, ਆਪਣੇ ਡਾਈਟ 'ਚ, ਐਕਸਰਸਾਈਜ਼ 'ਚ ਚੇਂਜ ਕਰਨਾ ਸ਼ੁਰੂ ਕਰ ਦਈਏ, ਤੇ ਮੈਨੂੰ ਲੱਗਦਾ ਹੈ ਕਾਫੀ ਹੱਦ ਤੱਕ ਆਪਾਂ ਮਾਤ ਦੇ ਸਕਦੇ ਹਾਂ। ਡਾਕਟਰ ਸਾਹਿਬ, ਆਪਾਂ ਕੀਮੋਥੈਰੇਪੀ ਦੀ ਗੱਲ ਕਰ ਰਹੇ ਸੀ ਕਿ ਲੋਕ ਬਹੁਤ ਡਰਦੇ ਨੇ, ਮਤਲਬ ਚਾਹੇ ਉਹਨਾਂ ਨੂੰ ਨਹੀਂ ਪਤਾ, ਉਹਨਾਂ ਨੂੰ ਉਹ ਸਾਈਡ ਇਫੈਕਟਸ ਵੱਲ ਜਾਂਦੇ ਨੇ, ਜਿੱਦਾਂ ਬਾਲ ਝੜਨੇ ਸ਼ੁਰੂ ਹੋ ਜਾਂਦੇ ਨੇ, ਹੈ ਨਾ, ਉਸ ਚੀਜ਼ ਤੋਂ ਡਰਦੇ ਨੇ। ਪਰ ਕੀਮੋਥੈਰੇਪੀ ਕਿਸ ਤਰ੍ਹਾਂ ਕੀਤੀ ਜਾਂਦੀ, ਕਿੱਦਾਂ ਸਮਝ ਸਕਦੇ ਹਾਂ ਇਹਨੂੰ ਆਪਾਂ?
ਦੇਖੋ, ਮੈਨੂੰ ਨਹੀਂ ਲੱਗਦਾ ਕਿ ਅੱਜ ਦੇ ਸੰਸਾਰ 'ਚ, ਸਾਡਾ ਪੰਜਾਬੀ ਯੁੱਗ ਹੈ, ਆਪਣਾ ਪੰਜਾਬ ਹੈ, ਕਿਸੇ ਵੀ ਰਿਸ਼ਤੇ ਦਾ ਸਾਈਡ ਇਫੈਕਟ ਨਹੀਂ ਹੈ। ਮਾਸੀ ਦਾ ਆਪਣੇ ਸਾਈਡ ਇਫੈਕਟ ਹੈ, ਭੂਆ ਦੇ ਆਪਣੇ ਸਾਈਡ ਇਫੈਕਟ ਸੋ ਹਰ ਇੱਕ ਰਿਸ਼ਤਾ ਵੀ ਇੱਕ ਸਾਈਡ ਇਫੈਕਟ ਨਾਲ ਜੁੜਿਆ।
ਜੀ।
ਕੀਮੋਥੈਰੇਪੀ ਨੇ ਤੁਹਾਡਾ ਠੀਕ ਕਰਨਾ ਤੁਹਾਨੂੰ, ਉਹਨੇ ਤਾਂ ਤੁਹਾਡੀ ਜਾਨ ਬਚਾਣੀ ਹੈ, ਉਹ ਤੋਂ ਕਿਉਂ ਡਰਦੇ ਹੋ? ਉਹ ਤਾਂ ਬਹੁਤ ਹੀ ਈਜ਼ੀ ਹੈ, ਬਹੁਤ ਹੀ ਸੌਖੀ ਹੈ। ਨਾਲ ਮਾਡਰਨ ਕੀਮੋਥੈਰੇਪੀ ਦੇ ਸਾਈਡ ਇਫੈਕਟਸ ਆਲਮੋਸਟ ਬਹੁਤ ਘਟ ਗਏ।
ਓਕੇ, ਜਿੱਦਾਂ ਆਪਾਂ ਦੇਖਦੇ ਹਾਂ ਨਾ ਕਿ ਵਾਲ ਕਿਉਂ ਝੜਦੇ ਆ ਕੀਮੋਥੈਰੇਪੀ ਦੇ ਵਿੱਚ?
ਦੇਖੋ, ਵਾਲ ਤਾਂ ਝੜਦੇ ਆ ਕਿਉਂਕਿ ਕੀਮੋਥੈਰੇਪੀ ਬਲਾਈਂਡ ਹੈ।
ਓਕੇ।
ਇਹਨੇ ਨਾਰਮਲ ਸੈੱਲ ਵੀ ਮਾਰਨੇ ਆ ਤੇ ਕੈਂਸਰ ਸੈੱਲ ਵੀ ਮਾਰਨੇ ਆ।
ਹੂੰ ਹੂੰ
ਸੋ ਵਾਲ ਨਾਰਮਲ ਹੈ, ਉਹ ਵੀ ਝੜ ਜਾਣਗੇ। ਲੇਕਿਨ ਜਦੋਂ ਟ੍ਰੀਟਮੈਂਟ ਖਤਮ ਹੋ ਜਾਏਗਾ, ਦੁਬਾਰਾ ਬਾਲ ਆ ਜਾਣੇ, ਉਨੇ ਹੀ ਆਣੇ ਜਿੰਨੇ ਪਹਿਲਾਂ ਸੀਗੇ ਔਰ ਪਰਹੈਪਸ ਉਸ ਤੋਂ ਬੈਟਰ ਆਣੇ।
ਓਕੇ, I think ਇਹ ਗੱਲ ਜਿਹੜੀ ਹੈ ਸਾਰੇ ਦਰਸ਼ਕਾਂ ਨੂੰ ਮੋਟੀਵੇਟ ਕਰ ਸਕਦੀ ਹੈ ਕਿ ਬੇਸ਼ੱਕ ਪਹਿਲੇ ਥੋੜ੍ਹੇ ਬਹੁਤ ਸਾਈਡ ਇਫੈਕਟਸ ਹੋ ਸਕਦੇ ਨੇ, ਕਿਉਂਕਿ ਉਹਨੇ ਅਲਟੀਮੇਟਲੀ ਉਹ ਚੀਜ਼ ਕਰਨੀ ਹੈ, ਲੇਕਿਨ ਬਾਅਦ ਦੇ ਵਿੱਚ ਤੁਸੀਂ ਉਸੇ ਤਰ੍ਹਾਂ ਪ੍ਰੋਪਰ ਠੀਕ ਹੋ ਸਕਦੇ ਹੋ।
ਬਿਲਕੁਲ ਬਿਲਕੁਲ।
ਡਾਕਟਰ ਸਾਹਿਬ, ਤੁਸੀਂ ਮਾਡਰਨ ਥੈਰੇਪੀਜ਼ ਦੀ ਗੱਲ ਕੀਤੀ ਹੈ ਨਾ, ਮਾਡਰਨ ਥੈਰੇਪੀਜ਼ ਦੇ ਵਿੱਚ ਹੋਰ ਕੀਮੋ ਤੋਂ ਇਲਾਵਾ ਹੋਰ ਕਿਹੜੀ ਐਸੀ ਥੈਰੇਪੀਜ਼ ਨੇ ਜਿਹੜੀਆਂ ਇਨਕਲੂਡ ਹੋ ਚੁੱਕੀਆਂ ਨੇ?
ਦੇਖੋ, ਇਮਿਊਨੋਥੈਰੇਪੀ ਨੇ ਬਹੁਤ ਵੱਡਾ ਰੋਲ ਲੈ ਲਿਆ ਕੈਂਸਰ ਵਿੱਚ। ਆਲਮੋਸਟ 40 ਤੋਂ 50% ਕੈਂਸਰ ਦੇ ਵਿੱਚ ਇਮਿਊਨੋਥੈਰੇਪੀ ਇੱਕ ਬਹੁਤ ਸਟਰੋਂਗ ਹੋਲਡ ਕਰਕੇ ਆ ਰਹੀ ਹੈ।
ਓਕੇ, ਐਂਡ ਦੂਸਰੀ ਇੱਕ ਟਾਰਗੇਟ ਥੈਰੇਪੀ ਵੀ ਹੈ ਨਾ?
ਟਾਰਗੇਟ ਥੈਰੇਪੀ ਵੀ ਆ ਰਹੀ ਹੈ।
ਤੇ ਉਹ ਇਹਨਾਂ ਕੀਮੋ ਤੋਂ ਕਿਸ ਤਰ੍ਹਾਂ ਅਲੱਗ ਹੈ?
ਦੇਖੋ, ਕੀਮੋਥੈਰੇਪੀ ਤਾਂ ਬਲਾਈਂਡ ਹੈ, ਅਸੀਂ ਦੇਤੀ, ਉਹਨੇ ਨਾਰਮਲ ਸੈੱਲ ਵੀ ਮਾਰ ਦੇਣੇ ਤੇ ਕੈਂਸਰ ਵੀ ਮਾਰ ਦੇਣਾ। ਜਿਹੜੀ ਟਾਰਗੇਟ ਥੈਰੇਪੀ ਹੈ, ਉਹਨੇ ਸਿਰਫ ਟਾਰਗੇਟ ਕਰਨਾ ਹੈ, ਉਹਨੇ ਸਿਰਫ ਕੈਂਸਰ ਸੈੱਲ ਮਾਰਨੇ ਹੈ, ਓਨਲੀ ਕੈਂਸਰ ਸੈਲਸ। ਇਮਿਊਨੋਥੈਰੇਪੀ ਨੇ ਬਾਡੀ ਦੇ ਨਾਰਮਲ ਇਮਿਊਨ ਸਿਸਟਮ ਨੂੰ ਸਟਰੋਂਗ ਕਰ ਦੇਣਾ, ਤੇਜ਼ ਕਰ ਦੇਣਾ। ਸੋ ਇਮਿਊਨ ਸਿਸਟਮ ਨੇ ਕੈਂਸਰ ਨੂੰ ਮਾਰਨਾ।
ਓਕੇ, ਸੋ ਡਾਕਟਰ ਸਾਹਿਬ, ਸਟ੍ਰੈਸ ਅੱਜ ਦੇ ਜੀਵਨ ਦੇ ਵਿੱਚ ਜਿੱਦਾਂ ਬਹੁਤ ਜ਼ਿਆਦਾ ਵੱਧ ਗਿਆ ਹੈ ਨਾ, ਕਿ ਸਟ੍ਰੈਸ ਦਾ ਵੀ ਰੋਲ ਹੋ ਸਕਦਾ ਹੈ ਕੈਂਸਰ ਨੂੰ ਅੱਗੇ ਵਧਾਉਣ ਦੇ ਵਿੱਚ?
ਬਿਲਕੁਲ ਹੈ ਜੀ, ਵਧਾਉਣ ਚ ਤਾਂ ਨਹੀਂ, ਮਤਲਬ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਇਹਦਾ ਵੀ ਇੱਕ ਬਹੁਤ ਵੱਡਾ ਕਾਰਨ ਹੈ।
ਕਿਤੇ ਨਾ ਕਿਤੇ, ਹੌਲੀ ਕਾਰਨ ਹੈ। ਡਾਕਟਰ ਸਾਹਿਬ, ਇੱਕ ਕਾਲ ਦਾ ਸਮੇਂ ਹੋ ਗਿਆ ਹੈ। ਹੈਲੋ।
ਹਾਂਜੀ, ਹੈਲੋ।
ਹਾਂਜੀ, ਕੌਣ ਬੋਲ ਰਹੇ ਹੋ ਜੀ?
ਹਾਂਜੀ।
ਕੌਣ ਬੋਲ ਰਹੇ ਹੋ ਜੀ?
ਮੈਂ ਪਾਲ ਸਿੰਘ ਬੋਲ ਰਿਹਾ ਜੀ।
ਜੀ, ਆਪਣਾ ਸਵਾਲ ਪੁੱਛ ਸਕਦੇ ਹੋ ਜੀ।
ਪਾਲ ਜੀ, ਮੇਰਾ ਮਤਲਬ ਹੈ ਜੀ, ਮੇਰੇ ਲੜਕੇ ਨੂੰ ਕੈਂਸਰ ਹੈ ਜੀ।
ਇੱਕ ਵਾਰ ਦੁਬਾਰਾ ਆਪਣਾ ਸਵਾਲ ਰਿਪੀਟ ਕਰੋ ਜੀ।
ਮੈਂ ਜੀ ਕੈਂਸਰ ਹੈ ਜੀ, ਮੇਰੇ ਲੜਕੇ ਨੂੰ ਕੈਂਸਰ।
ਅੱਛਾ ਜੀ, ਅੱਗੇ?
ਅੱਗੇ ਜੀ ਮੇਰਾ 5 ਸਾਲ ਹੋ ਗਏ ਮੈਨੂੰ ਫਿਰਦਿਆਂ ਨੂੰ।
ਅੱਛਾ ਜੀ।
5 ਸਾਲ ਹੋ ਗਏ।
ਕੋਈ ਪੀਜੀ ਨਹੀਂ ਛੋਟੀ, 3 ਸਾਲ ਪੀਜੀ ਮਾਂ ਚਲੇ ਹੋ ਚਲੇ ਇੱਥੇ, ਅੱਛਾ ਮੁੱਲਾਂ ਪਰ ਖੁੱਲਿਆ, ਮੁੱਲਾਂ ਪਰ ਚਲੇ, ਸੰਗਰੂਰ ਖੁੱਲਿਆ, ਉੱਥੇ ਚਲੇ, ਕਿਸੇ ਨੇ ਬਾਂਹ ਨਹੀਂ ਪਕੜੀ ਮਾਰੀ।
ਦੇਖੋ, ਇਹ ਤਾਂ ਤੁਹਾਨੂੰ ਜਾ ਕੇ ਦਿਖਾਣਾ ਚਾਹੀਦਾ ਕਿਸੇ ਹਸਪੀਟਲ, ਕਿਸੇ ਅੱਛੇ ਹਸਪੀਟਲ, ਜਿਹੜਾ ਵੀ ਤੁਹਾਡੇ ਆਲੇ ਦੁਆਲੇ ਹਸਪੀਟਲ ਕੈਂਸਰ ਦਾ ਬਣਿਆ, ਉੱਥੇ ਜਾਓ, ਆਪਣੀ ਪ੍ਰੋਬਲਮ ਦੱਸੋ ਔਰ ਮੈਨੂੰ ਨਹੀਂ ਲੱਗਦਾ ਕੋਈ ਹੱਲ ਨਹੀਂ ਹੋਏਗਾ, ਜ਼ਰੂਰ ਹੱਲ ਹੋਏਗਾ।
ਜੀ, ਸੋ ਹਰ ਚੀਜ਼ ਦਾ ਹੱਲ ਹੁੰਦਾ ਹੈ ਨਾ, ਉਹੀ ਜਿੱਦਾਂ ਡਾਕਟਰ ਸਾਹਿਬ ਬਾਰ-ਬਾਰ ਰੈਪੀਟੇਟਿਵਲੀ ਕਹਿ ਰਹੇ ਨੇ ਕਿ ਸਕਰੀਨਿੰਗ ਬਹੁਤ ਜ਼ਰੂਰੀ ਹੈ। ਜੇਕਰ ਥੋੜ੍ਹੇ ਥੋੜ੍ਹੇ ਸਿੰਪਟਮਸ ਵੀ ਤੁਹਾਨੂੰ ਇੱਦਾਂ ਦੇ ਕੋਈ ਨਜ਼ਰ ਆ ਰਹੇ ਨੇ, ਜ਼ਰੂਰੀ ਹੈ ਕਿ ਤੁਸੀਂ ਆਪਣੇ ਕਲੋਜ਼ ਬਾਏ ਕਿਸੇ ਡਾਕਟਰ ਕੋਲ ਜਾਓ, ਉਸ ਤੋਂ ਪੁੱਛੋ ਔਰ ਆਪਣੇ ਆਪ ਨੂੰ ਡਾਇਗਨੋਸ ਕਰਾਓ ਤਾਂ ਕਿ ਟ੍ਰੀਟਮੈਂਟ ਜਿਹੜਾ ਉਹ ਸਹੀ ਟਾਈਮ ਤੇ ਸ਼ੁਰੂ ਕੀਤਾ ਜਾ ਸਕੇ। ਡਾਕਟਰ ਸਾਹਿਬ, ਜਿੱਦਾਂ ਤੁਸੀਂ ਵੀ ਦੱਸਿਆ ਬਾਰ-ਬਾਰ ਹੈ ਨਾ ਕਿ ਡਾਈਟ ਬਹੁਤ ਜ਼ਰੂਰੀ ਹੈ, ਕਿ ਦਿਨਚਰਿਆ, ਲਾਈਫ ਸਟਾਈਲ ਬਹੁਤ ਇੰਪੋਰਟੈਂਟ ਹੈ ਬਿਮਾਰੀਆਂ ਨੂੰ ਮਾਤ ਦੇਣ ਦੇ ਲਈ। ਸੋ ਬੀਇੰਗ ਅ ਡਾਕਟਰ ਤੁਸੀਂ ਕੀ ਐਡਵਾਈਸ ਦੇਣਾ ਚਾਹੋਗੇ ਸਾਰਿਆਂ ਨੂੰ ਕਿ ਡਾਈਟ ਕਿਸ ਤਰ੍ਹਾਂ ਦੀ ਲੈਣੀ ਚਾਹੀਦੀ ਹੈ, ਕਿਹੜੇ ਫੂਡਸ ਨੂੰ ਇੰਕਲੂਡ ਕਰਨਾ ਚਾਹੀਦਾ, ਕਿਹਨਾਂ ਨੂੰ ਡਿਡਕਟ ਕਰਨਾ ਚਾਹੀਦਾ, ਬਾਹਰ ਕੱਢਣਾ ਚਾਹੀਦਾ ਜੀਵਨ ਚੋਂ, ਔਰ ਲਾਈਫ ਸਟਾਈਲ ਆਪਾਂ ਕਿੱਦਾਂ ਜੀ ਸਕਦੇ ਹਾਂ ਤਾਂ ਕਿ ਇਹਨਾਂ ਬਿਮਾਰੀਆਂ ਤੋਂ ਆਪਾਂ ਦੂਰ ਰਹਿ ਸਕੀਏ?
ਦੇਖੋ, ਆਪਣੇ ਪੰਜਾਬੀ ਘਰਾਂ 'ਚ ਜੇ ਸਪੋਜ਼ 10 ਕੁ ਬੰਦੇ ਬੈਠੇ ਆ, ਉਹ 10 ਤੇ 10 'ਚ ਆਹੀ ਗੱਲ ਕਰੀ ਜਾਣਗੇ, ਚੱਲ ਸ਼ਾਮੀ ਕੀ ਚਾੜਨਾ ਹੈ, ਆਪਾਂ ਕੁਝ ਖਾ ਲਈਏ, ਸ਼ਾਮੀ ਜਾਈਏ ਕਿਤੇ ਖਾ ਖੂ ਲਈਏ। ਮਤਲਬ ਸਾਰੀ ਦਿਹਾੜੀ ਖਾਣ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ ਕੋਈ ਕੰਮ ਹੈਗਾ। ਸੋ ਅਗਰ ਇਹਨੂੰ ਆਪਾਂ ਛੱਡ ਕੇ ਆਪਾਂ ਕਦੀ ਆਹ ਗੱਲ ਕਰ ਲਈਏ, ਐਕਸਰਸਾਈਜ਼ ਕਰਨ ਚੱਲੀਏ, ਇੱਕ ਕੁੱਤਾ ਪਾਲ ਲਈਏ ਘਰ, ਉਹਦੇ ਨਾਲ ਆਪਾਂ ਸੈਰ ਕਰਾਈਏ, ਕੁੱਤੇ ਦੇ ਬਹਾਨੇ ਹੀ ਸੈਰ ਹੋ ਜੂ, ਨਾਲ ਡੌਗ ਦਾ ਵੀ ਤੁਸੀਂ ਰਾਖਾ ਕਰ ਲਿਆ। ਸੋ ਖਾਣਾ ਘਟਾਓ, ਐਟਲੀਸਟ ਐਸਾ ਟਾਈਮ ਦਿਓ 6, 7, 8, 10, 12 ਘੰਟੇ ਜਦੋਂ ਨਹੀਂ ਖਾਣਾ, ਪਾਣੀ ਪੀਓ। ਠੀਕ ਹੈ, ਆ ਮੈਂ ਤਾਂ ਹੀ ਇੱਥੇ ਲਿਆ ਕੇ ਰੱਖੀ ਹੋਈ ਬੋਟਲ ਇੱਕ। ਜਦੋਂ ਭੁੱਖ ਲੱਗੇ ਤੇ ਆ ਪਾਣੀ ਪੀ ਲਓ, ਨਾ ਇੰਨਾ ਮੋਟਾ ਤੁਸੀਂ ਹੋਣਾ ਹੈ, ਨਾ ਸ਼ੂਗਰ ਹੋਣੀ ਹੈ, ਨਾ ਬਲੱਡ ਪ੍ਰੈਸ਼ਰ ਹੋਣਾ ਹੈ, ਤੇ ਇਹਦੇ ਨਾਲ weight ਵੀ ਘਟੂਗਾ ਤੇ ਆਪਾਂ ਨੂੰ ਕੋਈ ਸਾਡੀ ਬਾਡੀ ਨੂੰ ਕੋਈ ਹਿਸਾਬ ਤਾਂ ਵੀ ਲੱਗੂ, ਠੀਕ ਹੋਊਗਾ।
ਬਿਲਕੁਲ ਬਿਲਕੁਲ।
ਸੋ ਫੈਟੀ ਚੀਜ਼ਾਂ ਘਟਾ ਦਿਓ ਬਿਲਕੁਲ, ਜਿਹੜੀ ਫਰਾਈਡ ਹੈ ਉਹ ਬੰਦ ਕਰ ਦਿਓ। ਸਮੋਸੇ ਹੋ ਗਏ, ਫਰਾਈਡ ਹੋ ਗਈਆਂ, ਬਹੁਤੀ ਗੱਲ ਹੈ ਤੁਸੀਂ ਚੀਜ਼ਾਂ ਨੂੰ ਏਅਰ ਫਰਾਈ ਕਰ ਲਓ, ਹੈ ਨਾ, ਸਟੀਮ ਕਰ ਲਓ। ਸੋ ਫੈਟ ਘਟਾਓ।
ਘਟਾਓ।
ਔਰ ਐਕਸੈਸਿਵ ਖਾਣਾ ਘਟਾਓ, ਥੋੜੀ ਬਾਡੀ ਨੂੰ ਰੈਸਟ ਦਿਓ।
ਜੀ, ਸੋ ਕੀ ਕਹਿੰਦੇ ਆ, ਡਾਈਟ ਜਿਹੜਾ ਆਪਾਂ ਅੱਜ ਕੱਲ੍ਹ ਚੱਲੀਏ ਕਿ ਥੋੜੀ ਦੇਰ ਲਈ ਆਪਣੇ ਡਾਈਟ ਕਰੋ, ਹੈ ਨਾ, ਔਰ ਫਾਸਟਿੰਗ ਕਰੋ ਥੋੜੀ ਦੇਰ ਲਈ, ਉਹ ਵੀ ਡਾਕਟਰ ਸਾਹਿਬ ਕਾਰਗਰ ਹੋ ਸਕਦੀ ਹੈ ਇਹਦੇ ਲਈ?
ਦੇਖੋ, ਫਾਸਟਿੰਗ ਇੱਕ ਰੈਸਟ ਹੈ ਬਾਡੀ ਨੂੰ। ਹੁਣ 24 ਘੰਟੇ ਚੱਲ ਰਹੀ ਹੋ, ਹੈ ਨਾ, ਉਹ ਬਾਡੀ ਦੇ ਉੱਪਰ ਸਟ੍ਰੈਸ ਹੀ, ਹੋਰ ਕੀ ਹੈ।
ਜੀ ਜੀ
ਤੁਸੀਂ 24 ਘੰਟੇ ਕਾਰ ਚਲਾਈ ਜਾਓ ਆਪਣੀ, ਉਹ ਕਾਰ ਨੂੰ ਸਟ੍ਰੈਸ ਹੀ ਹੋਣਾ, ਹੋਰ ਕੀ ਹੋਣਾ। ਇਦਾਂ ਹੀ ਸਾਡੀ ਬਾਡੀ ਹੈ।
ਬਿਲਕੁਲ। ਸੋ ਡਾਕਟਰ ਸਾਹਿਬ ਨੇ ਜਿੱਦਾਂ ਬਹੁਤ ਅਨਮੋਲ ਚੀਜ਼ਾਂ ਸਾਨੂੰ ਸਮਝਾਈਆਂ ਕਿ ਡਾਈਟ ਬਹੁਤ ਜ਼ਰੂਰੀ ਹੈ, ਜਿੱਦਾਂ ਸੀਜ਼ਨਲ ਫਰੂਟਸ ਔਰ ਵੈਜੀਟੇਬਲਸ ਤੁਸੀਂ ਖਾਓ ਔਰ ਜ਼ਿਆਦਾ ਤੋਂ ਜ਼ਿਆਦਾ ਪਾਣੀ ਦਾ ਕੰਜ਼ੰਪਸ਼ਨ ਕਰੋ। ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਕਿਤੇ ਨਾ ਕਿਤੇ ਆਪਾਂ ਕੈਂਸਰ ਵਰਗੀ ਬਿਮਾਰੀ ਨੂੰ ਵੀ ਆਉਣ ਤੋਂ ਐਟਲੀਸਟ ਰੋਕ ਸਕਦੇ ਹਾਂ। ਸੋ ਡਾਕਟਰ ਸਾਹਿਬ ਦੇ ਇਸੀ ਮੈਸੇਜ ਦੇ ਨਾਲ ਲੈਂਦੇ ਹਾਂ ਤੁਹਾਡੇ ਸਾਰਿਆਂ ਕੋਲੋਂ ਇਜਾਜ਼ਤ। ਅਗਲੇ ਹਫਤੇ ਫੇਰ ਹੋਏਗੀ ਤੁਹਾਡੇ ਨਾਲ ਮੁਲਾਕਾਤ ਇੱਕ ਨਵੇਂ ਵਿਸ਼ੇ ਦੇ ਨਾਲ। ਤਦ ਤੱਕ ਲਈ ਇਜਾਜ਼ਤ ਦਿਓ, ਨਮਸਕਾਰ।
ਓਕੇ।